ਕੀ ਮਾਮਲਾ ਜਿਹੜਾ ਜੀ ਗੈਂਗ ਫੜਿਆ ہوا ਉਸ ਪਰ ਇੱਕ ਜਿਵੇਂ ਤੁਸੀਂ ਦੇਖਿਆ ਕਿ ਜਿਲਹਦਰ ਦਿਹਾਤੀ ਪੁਲਿਸ ਨੇ ਪਿਛਲੇ ਕੁ ਸਮੇਂ ਤੋਂ ਮਾੜੇ ਅਨਸਰਾਂ ਦੇ ਖਿਲਾਫ ਗੈਂਗਸਟਰ ਨਸ਼ਾ ਤਸਕਰੀ ਕਰਾਪ ਆਪਣੀ ਹੋਈ ਹੈ ਉਸੇ ਦੀ ਲੜੀ ਦੇ ਵਿੱਚ ਕੱਲ ਸਾਨੂੰ ਸਫਲਤਾ ਮਿਲੀ ਜਦੋਂ ਐਸਐਚਓ ਫਲੋਰ ਦੀ ਟੀਮ ਨੇ ਨਾਲ ਡੀਐਸਪੀ ਫਲੋਰ ਤੇ ਐਸਪੀ ਸਪੈਸ਼ਲ ਰੈਂਜ ਇਨਵੈਸਟੀਗੇਸ਼ਨ ਦੀ ਟੀਮਾ ਨੇ ਇੱਕ ਜਿਹੜਾ ਗੈਂਗ ਕਾਬੂ ਕੀਤਾ ਜਿਹਦੇ ਵਿੱਚ ਤਿੰਨ ਮੈਂਬਰ ਸੀ ਇਨੀਸ਼ially ਉਹਨਾਂ ਨੇ ਚਾਰ ਪਿਸਟਲ ਬਰਾਮਦ ਕੀਤੀ ਫਰਦਰ ਪੁਜੀਸ਼ ਤੇ ਦੋ ਬੰਦੇ ਹੋਰ ਨਾਮਿਨੇਟ ਹੋਏ ਉਹਨਾਂ ਦੇ ਵੱਲੋਂ ਵੱਲੋਂ ਵੀ ਇੱਕ ਪਿਸਟਲ ਬਰਾਮਦ ਹੋਇਆ ਸੋ ਕੁੱਲ ਜਿਹੜੀ ਸਾਡੀ ਰਿਕਵਰੀ ਹੈਗੀ ਉਹ ਪੰਜ ਪਿਸਟਲ ਦੀ ਹੈਗੀ ਹੈ 432 ਬੋਰ ਦੇ 1315 ਬੋਰ ਦੇ ਤੇ ਨਾਲ 8 ਮੈਗਜ਼ੀਨਸ ਨੇ 9 ਲਾਈਵ ਰਾਉਂਡਸ ਨੇ ਤੇ ਦੋ ਮੋਟਰਸਾਈਕਲਸ ਨੇ ਸੋ ਬੇਸਿਕਲੀ ਇਹ ਜਿਹੜੇ ਇੱਕ ਗੈਂਗਸਟਰ ਹੈਗਾ ਬਾਹਰ ਬੈਠਾ ਹੈ ਬਿਨ ਆਪਣਾ ਫੋਨੂ ਖਤਰੀ ਉਹਦੇ ਨਾਲ ਇੱਥੇ ਇੱਕ ਜੇਲ੍ਹ ਚ ਬੰਦਾ ਬੈਠਾ ਹੈ ਬਿੰਨੀ ਗੁਜਰ ਉਹ ਦੋਨਾਂ ਦੇ ਨਾਲ ਲੱਗੇ ਐਸੋਸੀਏਟਿਡ ਬੰਦੇ ਸੀਗੇ ਸੋ ਇਹਨਾਂ ਨੂੰ ਰਾਉਂਡ ਅਪ ਕਰਕੇ ਜਿਹੜੀ ਕਾਫੀ ਵਾਰਦਾਤਾਂ ਪ੍ਰੀਵੈਂਟ ਹੋ ਗਈਆਂ ਨੇ ਤੋਂ ਇਹ ਚੰਗਾ ਕੰਮ ਹੋਇਆ ਸਰ ਹਥਿਆਰ ਕਿੱਥੋਂ ਲੈ ਆਏ ਸੀ ਤੇ ਕੀ ਕਰਨਾ ਸੀ ਨਾ ਸਪਲਾਈ ਕਰੀ ਤੇ ਵਾਰ ਦੇ ਤਿੰਨ ਜਾਨ ਦੇਣਾ ਸੀ ਇਹ ਜਿਹੜੇ ਹਥਿਆਰ ਲੈ ਕੇ ਆਏ ਨੇ ਜੀ ਇਹ ਮੱਧਿਆ ਪ੍ਰਦੇਸ਼ ਦੇ ਖੰਡਵਾ ਜ਼ਿਲ੍ਹੇ ਦੇ ਵਿੱਚੋਂ ਇਹਨਾਂ ਨੇ ਸਪਲਾਈ ਕਰਾਏ ਨੇ ਤੇ ਇਹਦੇ ਲਈ ਇਹਨਾਂ ਨੇ ਇਹ ਚੇਕ ਕਰ ਰਹੇ ਨੇ ਵੈਸੇ ਜੋ ਪ੍ਰੀਲਮਨੀ ਤੌਰ ਤੇ ਪਤਾ ਚੱਲੇ ਜਿਹੜਾ ਬੰਦਾ ਬਾਹਰ ਬੈਠਾ ਇਹਨਾਂ ਦਾ ਸੌਰਵ ਜਿਹੜਾ ਇਹਨਾਂ ਨੂੰ ਗੈਂਗ ਨੂੰ ਆਪਰੇਟ ਕਰ ਰਿਹਾ ਸੀ ਉਹਨੇ ਇਹਨਾਂ ਨੂੰ ਫੰਡਿੰਗ ਕੀਤੀ ਹੈ ਇਹਨਾਂ ਤੇ ਇਹਨਾਂ ਦੇ ਪਰਲੋ ਕੋਈ ਪਰਚਾ ਵਗੈਰਾ ਦਰਜ ਹੈ ਕਿ ਕਿਸੇ ਦੇ ਦੋ ਮੁੰਡਿਆਂ ਦੇ ਖਿਲਾਫ ਇਹਨਾਂ ਦੇ ਵਿੱਚੋਂ ਜਸਵਿੰਦਰ ਦੇ ਬਲਜੀਤ ਦੇ ਖਿਲਾਫ ਇੱਕੋ ਹੀ ਮੁਕੱਦਮਾ ਜਿਹੜਾ ਇੱਕ ਇੱਕ ਮੁਕੱਦਮਾ ਦਰਜਾ 105 ਨੰਬਰ ਮੁਕੱਦਮਾ ਜੀ ਆਦਨਪੁਰ ਇਹ ਸੌਰੀ ਸਦਰ ਫਗਵਾੜੇ ਦਾ ਹੈਗਾ ਸਨੇਚਿੰਗ ਦਾ ਪਰਚਾ ਸੋ ਇਹ ਮਾੜੇ ਬੰਦੇ ਹੈਗੇ ਜੀ ਇਹਨਾਂ ਨੇ ਇਹ ਵੈਪਨਸ ਨੂੰ ਹੀ ਮੋਸਟ ਲਾਈਕਲੀ ਜਿਹੜੇ ਸਨੇਚਿੰਗਸ ਐਂਡ ਹੋਰ ਕੋਈ ਗੈਂਗ ਵਾਰਸ ਇਹਨਾਂ ਦੇ ਵਿੱਚ ਕੋਈ ਆਪਸੀ ਜਿਹੜੇ ਗੁੱਟਾਂ ਦੀਆਂ ਲੜਾਈਆਂ ਹੋਂਦੀਆਂ ਨੇ ਉਹਦੇ ਵਿੱਚ ਯੂਜ਼ ਕਰਨੇ ਸੀ ਸੋ ਇਹ रिकवरी करके सानू काफी आस पास एरिया ਦੇ ਵਿੱਚ ਜਿਹੜਾ ਹੈਗਾ ਉਹ ਸ਼ਾਂਤੀ ਦਾ ਮਾਹੌਲ ਬਣਾਉਣ ਵਿੱਚ ਹੈਲਪਫ ਹੈ ਕਿਤੇ ਸਪਲਾਈ ਵੱਲੋਂ ਕਿਤੇ ਇਹਨਾਂ ਨੇ ਕਿਤੇ ਕਿਸੇ ਨੇ ਹਥਿਆਰ ਵਗੈਰਾ ਜਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ ਇਹ ਤਿੰਨ ਬੰਦੇ ਇਨੀਸ਼ੀਅਲੀ ਅਸੀਂ ਫੜੇ ਸੀ ਦੋ ਬੰਦੇ ਬਾਅਦ ਚ ਫੜੇ ਗਏ ਹਨ ਤੋਂ ਉਹਨਾਂ ਦੇ ਗੈਂਗ ਦੇ ਨਾਲ ਅਸੋਸੀਏਟੀਟੀ ਸੀ ਜਿਹਨਾਂ ਨੂੰ ਸਪਲਾਈ ਵੀ ਕੀਤੇ ਸੀ ਬਾਕੀ ਹੋਰ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ 5 ਦਿਨ ਦਾ ਸੋ ਡਿਟੇਲ ਚ ਪੁੱਛਗਿੱਛ ਕਰਕੇ ਜੋ ਵੀ ਤੱਥ ਸਾਹਮਣੇ ਆਣਗੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਥੈਂਕ ਯੂ ਥੈਂਕ ਯੂ ਸਰ